ਲੱਗਾ ਸਿਫਤ ਮੈਂ ਦੱਸਣ ਸ੍ਰੀ ਅਨੰਦਪੁਰ ਸਾਹਿਬ ਦੀ, ਹੋਇਆ ਜਨਮ ਖਾਲਸਾ ਸਭ ਨੂੰ ਹੋਵੇ ਵਧਾਈ। ਹੈ ਸੀ ਸੋਲਾਂ ਸੌ ਨੜਿਨਵੇਂ ਸੰਮਤ ਈਸਵੀ ਬਈ, ਇੱਕ ਘੜੀ ਸੁਲੱਖਣੀ ਚੱਲ ਵਿਸਾਖੀ ਆਈ। ਚੱਲ ਕੇ ਸੰਗਤਾਂ ਆਈਆਂ ਦੂਰ ਦੂਰ ਤੋਂ ਦਰਸ਼ਨ ਨੂੰ, ਤੱਕਿਆ ਸਤਿਗੁਰੂ ਜੀ ਨੇ ਕੈਸੀ ਖੇਡ ਰਚਾਈ। ਖੜ ਕੇ ਉੱਪਰ ਸਟੇਜ ਦੇ ਬੋਲੇ ਸੀ ਦਸਮੇਸ਼ ਪਿਤਾ, ਇੱਕ ਸਿਰ ਦੀ ਮੰਗ ਮੁਖੋਂ ਆਵਾਜ਼ ਉਠਾਈ। ਹੋ ਪਹਿਲਾਂ ਉੱਠਿਆ ਦਇਆ ਰਾਮ ਸੀ, ਹਾਜ਼ਰੀ ਹੋ ਗਿਆ ਹੋ ਗਿਆ ਹੋ ਗਿਆ। ਪਹਿਲਾਂ ਉੱਠਿਆ ਦਇਆ ਰਾਮ ਸੀ, ਹਾਜ਼ਰ ਹੋ ਗਿਆ। ਦੇਰੀ ਤਾਈਓ ਲੱਗੀ ਖਿੱਚ ਟੱਬਰ ਨੇ ਪਾਈ। ਹੋ ਧੜ ਤੋਂ ਸੀਸ ਜੁਦਾ ਸੀ ਕੀਤਾ ਦਇਆ ਰਾਮ ਦਾ, ਕਲਗੀਧਰ ਨੇ ਤੇਗ ਉਹਦੇ ਸੀਸ ਚਲਾਈ। ਦੂਜੀ ਆਵਾਜ਼ ਨਾ ਉੱਠਿਆ ਆਇਆ ਧਰਮ ਚੰਦ ਜੀ, ਸੀਸ ਧੜ ਤੋਂ ਟਿਕਿਆ ਮਚੀ ਦੇਖ ਦੁਹਾਈ। ਤੀਜੀ ਆਵਾਜ਼ ਉਠਾਈ ਲਹੂ ਲਿਬੜੀ ਸਮਸੀਰ ਦੀ, ਤੱਕਿਆ ਅਜਬ ਨਜ਼ਾਰਾ ਭੱਜੀ ਵੇਖ ਲੁਕਾਈ। ਹੋ ਹਿੰਮਤ ਰਾਏ ਆ ਗਿਆ ਸੀਸ ਨਵਾਇਆ ਸਤਿਗੁਰ ਨੂੰ, ਸਤਿਗੁਰ ਨੂੰ, ਸਤਿਗੁਰ ਨੂੰ। ਹਿੰਮਤ ਰਾਏ ਆ ਗਿਆ ਸੀਸ ਨਵਾਇਆ ਸਤਿਗੁਰ ਨੂੰ। ਕਰੀ ਤਮੰਨਾ ਪੂਰੀ ਝੂਠ ਜਰਾ ਨਾ ਪਾਈ। ਚੌਥੀ ਮੰਗ ਗੁਰਾਂ ਨੇ ਕੀਤੀ ਫੇਰ ਸਟੇਜ ਤੇ, ਸਾਹਿਬ ਚੰਦ ਨੇ ਵੀ ਲੈ ਲਈ ਆਣ ਵਧਾਈ।
ਉਹ ਪੰਜਵੇਂ ਸੀਸ ਦੀ ਮੰਗ ਫੇਰ ਕੀਤੀ ਸਤਕਾਰ ਨਾਲ, ਮੋਹਕਮ ਚੰਦ ਆਇਆ ਦਿੱਤਾ ਸੀਸ ਝੁਕਾਈ। ਗੁਰਾਂ ਕੀਤਾ ਵਾਰ ਧੜ ਤੋਂ ਸੀਸ ਜੁਦਾ ਹੋਇਆ, ਹਰ ਕੋਈ ਸੋਚ ਰਿਹਾ ਜਾਏ ਕਿੱਦਾਂ ਜਾਨ ਬਚਾਈ। ਹੋ ਪੰਜੇ ਸਿਰ ਸੀ ਪੂਰੇ ਕੀਤੇ ਬਾਜਾਂ ਵਾਲੇ ਨੇ, ਵਾਲੇ ਨੇ, ਵਾਲੇ ਨੇ। ਪੰਜੇ ਸਿਰ ਸੀ ਪੂਰੇ ਕੀਤੇ ਬਾਜਾਂ ਵਾਲੇ ਨੇ, ਕੱਲੇ ਕੱਲੇ ਉੱਪਰ ਚਿੱਟੀ ਚਾਦਰ ਪਾਈ। ਹੋ ਲੈ ਕੇ ਚੱਲਦਾ ਬਾਟਾ ਲਾ ਚੌਂਕੜਾ ਬੈਠ ਗਏ, ਫੇਰ ਨਖੰਡਾ ਬਾਣੀ ਜਾਣ ਸੁਣਾਈ। ਸਵਾ ਪਹਿਰੇ ਲਗਾ ਕੇ ਆਬੇ ਹਯਾਤ ਤਿਆਰ ਹੋਇਆ, ਚੁੱਕਿਆ ਬਾਟਾ ਦਿੱਤਾ ਉੱਪਰ ਸਟੇ ਸਟੇ ਤਕਾਈ। ਦੇ ਕੇ ਅੰਮ੍ਰਿਤ ਬੂੰਦਾਂ ਦੇ ਆਵਾਜ਼ ਉਠਾ ਦਿੱਤੇ, ਉੱਠ ਕੇ ਪੰਜਾਂ ਨੇ ਫਿਰ ਸਭ ਨੂੰ ਫਤਿਹ ਬੁਲਾਈ। ਹੋ ਚੜ੍ਹਦੀ ਕਲਾ ਗੁਰਾਂ ਦੀ ਫੈਲੀ ਖਬਰ ਜਹਾਨ ਤੇ, ਜਹਾਨ ਤੇ, ਜਹਾਨ ਤੇ। ਚੜ੍ਹਦੀ ਕਲਾ ਗੁਰਾਂ ਦੀ ਫੈਲੀ ਖਬਰ ਜਹਾਨ ਤੇ, ਮਾਰ ਕੇ ਜਿਉਂਦੇ ਕੀਤੇ ਇਹ ਤਾਂ ਆਪ ਖੁਦਾਈ। ਹੋ ਬੈਠਾ ਭਰੇ ਪੰਡਾਲ ਚੋਂ ਝੁਕੇ ਅਬੂ ਤਰਾਨੀ ਜੀ, ਆ ਕੇ ਗੁਰੂ ਚਰਨਾਂ ਤੇ ਜਾਵੇ ਸੀਸ ਝੁਕਾਈ। ਤੁਸੀਂ ਆਏ ਜਗ ਦੇ ਆ ਖੁਦਾ ਦੇ ਰੂਪ ਜੇ, ਇਹ ਦੋ ਅੰਮ੍ਰਿਤ ਬੂੰਦਾਂ ਮੈਨੂੰ ਦਵੋ ਭਲਾਈ। ਸਤਿਗੁਰ ਦੇ ਥਾਪੜਾ ਗਲੇ ਲਗਾਇਆ ਉਸ ਨੂੰ, ਅੱਬੂ ਤਰਾਨੀ ਦਿੱਤਾ ਸਿੰਘ ਅਜਮੇਰ ਬਣਾਈ।
ਹੋ ਦੱਸੇ ਔਰੰਗਜ਼ੇਬ ਨੂੰ ਅਬੂ ਤਰਾਨੀ ਵਾਰਤਾ, ਵਾਰਤਾ, ਵਾਰਤਾ। ਦੱਸੇ ਔਰੰਗਜ਼ੇਬ ਨੂੰ ਅਬੂ ਤਰਾਨੀ ਵਾਰਤਾ। ਉਹ ਤੂੰ ਵੀ ਲੱਗ ਜਾ ਚਰਨੀ, ਨਹੀਂ ਤਾਂ ਹੂ ਸਫਾਈ। ਔਰੰਗਾ ਭੜਕਿਆ ਇੰਨੀ ਸੁਣ ਲਟੌਲਾ ਵਾਲਿਆ, ਹੋਇਆ ਲਾਲ ਪੀਲਾ, ਪੈ ਗਿਆ ਗੁੱਸੇ ਵਿੱਚ ਆਈ।